Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਦਲ ਬਦਲੂਆਂ ਨੂੰ ਮੁੱਖ ਮੰਤਰੀ bhagwant mann ਨੇ ਦਿੱਤਾ ਠੋਕਵਾਂ ਜਵਾਬ, ਪੀਐਮ ਮੋਦੀ ਨੂੰ ਵੀ ਸੁਣਾਈਆਂ ਖਰੀਆਂ ਖਰੀਆਂ। ਪੰਜਾਬ 'ਚ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਬਾਰੇ ਆਮ ਆਦਮੀ ਪਾਰਟੀ ਵੱਲੋਂ ਵੱਡੀ ਖਬਰ। ਸੀਐਮ bhagwant mann 2 ਦਿਨਾਂ 'ਚ ਬਾਕੀ ਦੇ ਉਮੀਦਵਾਰਾਂ ਦਾ ਕਰਨਗੇ ਐਲਾਨ। ਸੀਐਮ bhagwant mann ਨੇ ਜਲੰਧਰ 'ਚ ਵਿਧਾਇਕਾਂ ਅਤੇ ਮੰਤਰੀਆਂ ਨਾਲ ਕੀਤੀ ਮੀਟਿੰਗ। ਮੀਟਿੰਗ 'ਚ ਵੱਡੇ ਹੁਕਮ ਕੀਤੇ ਜਾਰੀ। ਅੱਜ ਪੰਜਾਬ 'ਚ ਰਹੇਗੀ ਸਰਕਾਰੀ ਛੁੱਟੀ, ਸਕੂਲ, ਕਾਲਜ ਤੇ ਸਰਕਾਰੀ ਅਦਾਰੇ ਰਹਿਣਗੇ ਬੰਦ। ਕੇਜਰੀਵਾਲ ਨੂੰ ਜੇਲ੍ਹ 'ਚ ਮਿਲਣ ਵਾਲਿਆਂ ਦੀ ਲਿਸਟ 'ਚ ਭਗਵੰਤ ਮਾਨ ਦਾ ਨਾਮ ਸ਼ਾਮਿਲ, ਅਗਲੇ ਹਫ਼ਤੇ ਹੋਵੇਗੀ ਮੁਲਾਕਾਤ। ਸਿੱਖਿਆ ਵਿਭਾਗ ਵੱਲੋਂ ਸਕੂਲਾਂ ਦੇ ਮੁਖੀਆਂ ਨੂੰ ਸਖਤ ਹੁਕਮ ਜਾਰੀ, ਬੱਚਿਆਂ ਦਾ ਆਧਾਰ ਡਾਟਾ ਡਿਸਕਲੋਜ਼ ਨਹੀਂ ਕੀਤਾ ਤਾਂ ਹੋਵੇਗੀ ਕਾਰਵਾਈ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਵੱਡੀ ਖੁਸ਼ਖਬਰੀ, ਸੰਨੀ ਮਾਲਟਨ ਨਾਲ ਨਵੇਂ ਗੀਤ 410 ਦਾ ਪੋਸਟਰ ਹੋਇਆ ਰਿਲੀਜ਼। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਦਲ ਬਦਲੂਆਂ ਤੇ ਵੱਡਾ ਨਿਸ਼ਾਨਾ ਸਾਧਿਆ ਹੈ। ਮੁੱਖ ਮੰਤਰੀ bhagwant mann ਨੇ ਦਲ ਬਦਲੂਆਂ ਤੇ ਚੁਟਕੀ ਲੈਂਦਿਆਂ ਕਿਹਾ ਕਿ ਸਾਨੂੰ ਦੇਸ਼ ਅਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਲੋੜ ਹੈ, ਜਿਸ ਨੇ ਕੱਲ੍ਹ ਜਾਣਾ ਸੀ ਉਹ ਅੱਜ ਜਾਵੇ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਕਿਹਾ ਕਿ ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲ ਟੁੱਟਦੀ ਚੰਗੀ, ਬੇਕਦਰਾਂ ਨਾਲ ਯਾਰੀ। ਉਹਨਾਂ ਕਿਹਾ ਕਿ ਇਹ ਚੰਗਾ ਹੋਇਆ ਹੈ ਕਿ ਅਸੀਂ ਬੇਈਮਾਨ ਲੋਕਾਂ ਨਾਲ ਵਿਛੜ ਗਏ ਹਾਂ। ਇਸ ਦੇ ਨਾਲ ਹੀ ਸੀਐਮ bhagwant mann ਨੇ ਭ੍ਰਿਸ਼ਟਾਚਾਰ ਨੂੰ ਲੈ ਕੇ ਕੇਂਦਰ ਦੀ ਭਾਜਪਾ ਸਰਕਾਰ ਤੇ ਹਮਲਾ ਬੋਲਿਆ ਹੈ। ਮਾਨ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਇਨਸਾਨ ਨਹੀਂ, ਇੱਕ ਸੋਚ ਹਨ। ਉਹਨਾਂ ਕਿਹਾ ਕਿ ਭਾਜਪਾ ਭ੍ਰਿਸ਼ਟ ਲੋਕਾਂ ਨੂੰ ਪਾਰਟੀ ਨਾਲ ਜੋੜਨ ਦਾ ਕੰਮ ਕਰ ਰਹੀ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੱਥੇ ਵੀ ਕਹਿੰਦੇ ਹਨ ਕਿ ਭ੍ਰਿਸ਼ਟਾਚਾਰੀਆਂ ਨੂੰ ਨਹੀਂ ਰਹਿਣ ਦੇਵਾਂਗੇ, ਉਹਨਾਂ ਦਾ ਮਤਲਬ ਇਹ ਹੁੰਦਾ ਹੈ ਕਿ ਮੈਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਿਲ ਕਰਵਾਵਾਂਗਾ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਕਿਸੇ ਵੀ ਪਾਰਟੀ ਨਾਲ ਸਮਝੌਤਾ ਨਹੀਂ ਕਰੇਗੀ ਅਤੇ ਸੂਬੇ ਦੀਆਂ ਸਾਰੀਆਂ 13 ਸੀਟਾਂ ਜਿੱਤ ਕੇ ਇਤਿਹਾਸ ਸਿਰਜੇਗੀ। ਇਸ ਦਾ ਸਿਹਰਾ ਸੂਬੇ ਦੇ ਲੋਕਾਂ ਸਿਰ ਹੋਵੇਗਾ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਦੱਸਿਆ ਕਿ ਆਉਣ ਵਾਲੇ 2-3 ਦਿਨਾਂ ਵਿੱਚ ਬਾਕੀ ਰਹਿੰਦੀਆਂ ਲੋਕ ਸਭਾ ਸੀਟਾਂ ਲਈ ਉਮੀਦਵਾਰਾਂ ਦਾ ਐਲਾਨ ਵੀ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਅਜਿਹੀ ਕਿਸੇ ਵੀ ਫਾਈਲ ਤੇ ਦਸਤਖਤ ਨਹੀਂ ਕਰਦੇ ਜਿਸ ਨਾਲ ਪੰਜਾਬ ਦੇ ਲੋਕਾਂ ਉੱਤੇ ਆਰਥਿਕ ਬੋਝ ਪਵੇ, ਪਰ ਉਹ ਅਜਿਹੀ ਕਿਸੇ ਵੀ ਫਾਈਲ ਨੂੰ ਹਸਤਾਖਰ ਤੋਂ ਬਿਨਾਂ ਨਹੀਂ ਛੱਡਦੇ ਜਿਸ ਰਾਹੀਂ ਸਮੇਂ-ਸਮੇਂ ਦੇ ਆਗੂਆਂ ਵੱਲੋਂ ਖਜ਼ਾਨੇ 'ਚੋਂ ਲੁੱਟਿਆ ਹੋਇਆ ਪੈਸਾ ਮੁੜ ਖਜ਼ਾਨੇ ਵਿੱਚ ਵਾਪਸ ਆਉਂਦਾ ਹੋਵੇ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਕਿਹਾ ਕਿ ਇਹ ਅਫਵਾਹ ਸੀ ਕਿ ਉਹ ਅਮੀਰਾਂ ਨੂੰ ਮੰਡੀਆਂ ਦੇ ਰਹੇ ਹਨ, ਜਦਕਿ ਉਹਨਾਂ ਨੇ ਇਸ ਤੇ ਰੋਕ ਲਾ ਦਿੱਤੀ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਜਲੰਧਰ ਲੋਕ ਸਭਾ ਹਲਕੇ ਦੇ ਵਿਧਾਇਕਾਂ ਅਤੇ ਮੰਤਰੀਆਂ ਨਾਲ ਮੀਟਿੰਗ ਕੀਤੀ। ਮੀਟਿੰਗ ਵਿੱਚ ਲੋਕ ਸਭਾ ਚੋਣਾਂ ਜਿੱਤਣ ਲਈ ਵਿਚਾਰ ਚਰਚਾ ਕੀਤੀ ਗਈ। ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਅਤੇ ਵਿਧਾਇਕ ਸ਼ੀਤਲ ਅੰਗੁਰਾਲ ਦੇ ਪਾਰਟੀ ਛੱਡਣ ਤੋਂ ਬਾਅਦ ਮੁੱਖ ਮੰਤਰੀ bhagwant mann ਪਹਿਲੀ ਵਾਰ ਜਲੰਧਰ ਵਿੱਚ ਮੀਟਿੰਗ ਕਰਨ ਪਹੁੰਚੇ। ਇਸ ਮੌਕੇ ਸੀਐਮ bhagwant mann ਨੇ ਕਿਹਾ ਕਿ ਸਰਕਾਰ ਨੇ 2 ਸਾਲਾਂ ਵਿੱਚ ਬਹੁਤ ਕੰਮ ਕੀਤੇ ਹਨ, ਸਾਡੀਆਂ ਸਾਰੀਆਂ ਗਰੰਟੀਆਂ ਪੂਰੀਆਂ ਹੋ ਗਈਆਂ ਹਨ। ਹੁਣ ਸਾਨੂੰ ਇਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਵਿੱਚ ਜਾਣਾ ਪਵੇਗਾ। ਸੀਐਮ bhagwant mann ਨੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਸਪਸ਼ਟ ਕੀਤਾ ਹੈ ਕਿ ਤੁਸੀਂ ਆਪਣੇ ਹੀ ਹਲਕੇ ਦੇ ਸਟਾਰ ਪ੍ਰਚਾਰਕ ਹੋ, ਕਿਉਂਕਿ ਤੁਸੀਂ ਲੋਕਾਂ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਹੋ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਕਿਹਾ ਕਿ ਉਹ ਹਰ ਹਲਕੇ ਨੂੰ 2-3 ਦਿਨ ਦਾ ਸਮਾਂ ਵੀ ਦੇਣਗੇ। ਇਸ ਦੌਰਾਨ ਰੈਲੀਆਂ ਤੇ ਰੋਡ ਸ਼ੋਅ ਕੀਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਵਿਧਾਇਕਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਹੱਲ ਕਰਨ ਲਈ ਕਿਹਾ, ਤਾਂ ਜੋ ਉਹਨਾਂ ਦਾ ਵਿਸ਼ਵਾਸ ਕਾਇਮ ਰਹੇ। ਪੰਜਾਬ ਵਿੱਚ ਅੱਜ ਸਰਕਾਰੀ ਛੁੱਟੀ ਰਹਿਣ ਵਾਲੀ ਹੈ। ਅੱਜ ਸੂਬੇ ਦੇ ਸਕੂਲ, ਕਾਲਜ, ਵਿੱਦਿਅਕ ਅਦਾਰੇ ਅਤੇ ਹੋਰ ਵਪਾਰਕ ਇਕਾਈਆਂ ਵਿੱਚ ਛੁੱਟੀ ਰਹੇਗੀ। ਇੱਥੇ ਦੱਸਣਯੋਗ ਹੈ ਕਿ 8 ਅਪ੍ਰੈਲ ਨੂੰ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਵਸ ਸੂਬੇ ਭਰ ਵਿੱਚ ਮਨਾਇਆ ਜਾਵੇਗਾ। ਸਰਕਾਰ ਨੇ ਸਾਲ 2024 ਦੀ ਸਰਕਾਰੀ ਛੁੱਟੀਆਂ ਦੀ ਸੂਚੀ ਵਿੱਚ ਇਸ ਦਿਵਸ ਨੂੰ ਥਾਂ ਦਿੱਤੀ ਹੈ। ਇਸ ਦੇ ਚੱਲਦਿਆਂ ਸਰਕਾਰ ਵੱਲੋਂ ਛੁੱਟੀ ਐਲਾਨੀ ਗਈ ਹੈ। ਇਸ ਦਿਨ ਸਰਕਾਰੀ ਸਕੂਲ, ਕਾਲਜ ਸਮੇਤ ਹੋਰ ਸਰਕਾਰੀ ਅਦਾਰੇ ਬੰਦ ਰਹਿਣਗੇ। ਤਿਹਾੜ ਜੇਲ੍ਹ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਨ ਵਾਲਿਆਂ ਦੀ ਲਿਸਟ ਵਿੱਚ ਪੰਜਾਬ ਦੇ ਮੁੱਖ ਮੰਤਰੀ bhagwant mann ਦਾ ਨਾਮ ਵੀ ਸ਼ਾਮਿਲ ਹੋ ਗਿਆ ਹੈ। ਸੀਐਮ bhagwant mann ਇਸ ਹਫ਼ਤੇ ਮੁੱਖ ਮੰਤਰੀ ਕੇਜਰੀਵਾਲ ਨਾਲ ਮੁਲਾਕਾਤ ਕਰ ਸਕਦੇ ਹਨ। ਆਮ ਆਦਮੀ ਪਾਰਟੀ ਨੇ ਮੁਲਾਕਾਤ ਦੀ ਸੰਭਾਵਨਾ ਪ੍ਰਗਟਾਈ ਹੈ। ਆਪ ਨੇ ਦੱਸਿਆ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਮਿਲਣ ਲਈ ਪੰਜਾਬ ਦੇ ਮੁੱਖ ਮੰਤਰੀ bhagwant mann ਤਿਹਾੜ ਜੇਲ੍ਹ ਜਾਣਗੇ। ਇਸ ਸੰਬੰਧੀ ਮੁੱਖ ਮੰਤਰੀ bhagwant mann ਨੇ ਜੇਲ੍ਹ ਪ੍ਰਸ਼ਾਸਨ ਨੂੰ ਚਿੱਠੀ ਲਿਖ ਕੇ ਤਿਹਾੜ ਜੇਲ੍ਹ ਵਿੱਚ ਬੰਦ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਦੀ ਇਜਾਜ਼ਤ ਮੰਗੀ ਸੀ। ਉਹਨਾਂ ਦੇ ਪੱਤਰ ਤੇ ਕਾਰਵਾਈ ਕਰਦੇ ਹੋਏ ਜੇਲ੍ਹ ਪ੍ਰਸ਼ਾਸਨ ਨੇ bhagwant mann ਦਾ ਨਾਮ ਮੁਲਾਕਾਤ ਕਰਨ ਵਾਲਿਆਂ ਦੀ ਲਿਸਟ ਵਿੱਚ ਸ਼ਾਮਿਲ ਕਰਦੇ ਹੋਏ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਦੇ ਦਿੱਤੀ ਹੈ। ਸਕੂਲਾਂ ਵਿੱਚ ਹੁਣ ਵਿਦਿਆਰਥੀਆਂ ਤੋਂ ਵੱਖ-ਵੱਖ ਕੰਮਾਂ ਲਈ ਲਏ ਜਾਣ ਵਾਲੇ ਆਧਾਰ ਡਾਟੇ ਨੂੰ ਕਿਸੇ ਵੀ ਪੱਧਰ ਤੇ ਡਿਸਕਲੋਜ਼ ਨਹੀਂ ਕੀਤਾ ਜਾਵੇਗਾ। ਜੇਕਰ ਕੋਈ ਸਕੂਲ ਜਾਂ ਟੀਚਰ ਅਜਿਹਾ ਕਰਦਾ ਹੈ ਤਾਂ ਦੋਸ਼ੀ ਪਾਏ ਜਾਣ ਤੇ ਸਖਤ ਕਾਰਵਾਈ ਹੋਵੇਗੀ। ਇਹ ਫੈਸਲਾ ਸਿੱਖਿਆ ਵਿਭਾਗ ਵੱਲੋਂ ਲਿਆ ਗਿਆ ਹੈ। ਇਸ ਸੰਬੰਧੀ ਪੱਤਰ ਸਾਰੇ ਜ਼ਿਲ੍ਹਿਆਂ ਨੂੰ ਲਿਖਿਆ ਗਿਆ ਹੈ। ਨਾਲ ਹੀ ਉਕਤ ਹੁਕਮ ਨੂੰ ਤੁਰੰਤ ਪ੍ਰਭਾਵ ਨਾਲ ਲਾਗੂ ਕਰਨ ਲਈ ਕਿਹਾ ਗਿਆ ਹੈ। ਪੰਜਾਬ ਵਿੱਚ 19,000 ਦੇ ਲਗਭਗ ਸਰਕਾਰੀ ਸਕੂਲ ਹਨ। ਇਹਨਾਂ ਵਿੱਚ 30 ਲੱਖ ਵਿਦਿਆਰਥੀ ਪੜ੍ਹਾਈ ਕਰ ਰਹੇ ਹਨ। ਨਵਾਂ ਸੈਸ਼ਨ ਸ਼ੁਰੂ ਹੋਏ ਨੂੰ 6 ਦਿਨ ਹੀ ਹੋਏ ਹਨ। ਅਜਿਹੇ ਵਿੱਚ ਕਈ ਸਕੀਮਾਂ ਸੰਬੰਧੀ ਅਰਜ਼ੀ ਪ੍ਰਕਿਰਿਆ ਸ਼ੁਰੂ ਹੋਣੀ ਹੈ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਭਾਗ ਵੱਲੋਂ ਹੁਕਮ ਜਾਰੀ ਕੀਤਾ ਗਿਆ ਹੈ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਸਿੱਧੂ ਮੂਸੇਵਾਲੇ ਤੇ ਸੰਨੀ ਮਾਲਟਨ ਦਾ ਨਵਾਂ ਗੀਤ ਆਉਣ ਵਾਲਾ ਹੈ, ਜਿਸ ਦੀ ਖਬਰ ਸੰਨੀ ਮਾਲਟਨ ਨੇ ਆਪਣੇ ਇੰਸਟਾਗ੍ਰਾਮ ਪੇਜ ਤੇ ਪੋਸਟ ਕਰਕੇ ਸਾਂਝੀ ਕੀਤੀ ਹੈ। ਸੰਨੀ ਮਾਲਟਨ ਨੇ ਲਿਖਿਆ ਹੈ ਕਿ ਜੇਕਰ ਤੁਸੀਂ ਉਸ ਦੀ ਪੋਸਟ ਤੇ 1 ਲੱਖ ਕਮੈਂਟ ਕਰੋਗੇ ਤਾਂ ਉਹ ਗੀਤ ਦਾ ਪੋਸਟਰ ਰਿਲੀਜ਼ ਕਰ ਦੇਣਗੇ। ਹੁਣ ਸਿੱਧੂ ਮੂਸੇਵਾਲੇ ਦੇ ਇੰਸਟਾਗ੍ਰਾਮ ਪੇਜ ਤੇ ਗੀਤ ਦਾ ਪੋਸਟਰ ਸਾਂਝਾ ਕੀਤਾ ਗਿਆ ਹੈ, ਜਿਸ ਵਿੱਚ ਸਿੱਧੂ ਤੇ ਸੰਨੀ ਦੋਵੇਂ ਦਿਖਾਈ ਦੇ ਰਹੇ ਹਨ। ਇਸ ਗੀਤ ਦਾ ਨਾਂ 410 ਹੈ, ਜੋ ਕਿ 10 ਅਪ੍ਰੈਲ ਨੂੰ ਰਿਲੀਜ਼ ਹੋਵੇਗਾ। ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਹੇਠਲੀ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਅਤੇ ਚਾਚਾ ਸੁਖਚੈਨ ਸਿੰਘ ਸਮੇਤ 6 ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਉਪਰੰਤ ਸ਼ਾਮ ਸਮੇਂ ਮਾਤਾ ਬਲਵਿੰਦਰ ਕੌਰ ਸਮੇਤ 6 ਵਿਅਕਤੀਆਂ ਨੂੰ ਪੰਜਾਬ ਪੁਲਿਸ ਨੇ 751 ਲਾ ਕੇ 14 ਦਿਨ ਲਈ ਅੰਮ੍ਰਿਤਸਰ ਜੇਲ੍ਹ ਵਿੱਚ ਭੇਜ ਦਿੱਤਾ ਹੈ।
ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ, ਜਿਨ੍ਹਾਂ ਤੇ ਪੰਜਾਬ ਪੁਲਿਸ ਵੱਲੋਂ ਦੂਜੀ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਲਗਾਇਆ ਗਿਆ ਹੈ। ਇਸ ਦੇ ਰੋਸ ਵਜੋਂ 8 ਤਰੀਕ ਯਾਨੀ ਅੱਜ ਚੇਤਨਾ ਮਾਰਚ ਕੀਤਾ ਜਾਣਾ ਸੀ, ਪਰੰਤੂ ਪੰਜਾਬ ਪੁਲਿਸ ਨੇ ਉਸ ਤੋਂ ਪਹਿਲਾਂ ਹੀ ਮਾਤਾ ਬਲਵਿੰਦਰ ਕੌਰ ਤੇ ਚਾਚਾ ਸੁਖਚੈਨ ਸਿੰਘ ਨੂੰ ਹਿਰਾਸਤ ਵਿੱਚ ਲੈ ਲਿਆ ਹੈ।
ਬਠਿੰਡਾ ਹਲਕਾ ਹੈ। ਪਹਿਲਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਹਿੰਦੇ ਸੀ ਵੀ ਮੈਂ ਤਾਂ ਭਾਈ ਕਾਗਜ਼ ਭਰ ਦਿੰਦਾ, ਉਹਨਾਂ ਕਦੇ ਗਿਆ ਨਹੀਂ। ਤੇ 20 ਦਿਨ ਇਲੈਕਸ਼ਨ ਚੱਲੀ ਤੇ ਮੇਰਾ ਬੇਟਾ ਪਹਿਲਾਂ ਪੱਤਰਕਾਰਾਂ ਨੂੰ ਕਹਿੰਦਾ ਵੀ ਅਸੀਂ ਵੱਡੇ ਬਾਪੂ ਨੂੰ ਸੌਣ ਨਹੀਂ ਦੇਣਾ ਤੇ ਨਾ ਹੀ ਅਸੀਂ ਆਪਦੇ ਵਾਲੇ ਨੂੰ ਸੌਣ ਦੇਣਾ ਤੇ ਅਸੀਂ ਜਾਗਦਾ ਹੀ ਰੱਖਾਂਗੇ। 20 ਦਿਨ ਪੂਰਾ ਜ਼ੋਰ ਲਾ ਕੇ ਜਾਂਦਾ ਰਿਹਾ, ਪਰ ਲੰਬੀ ਹਲਕੇ ਦੇ ਲੋਕਾਂ ਨੇ ਉਹਦਾ ਸਾਰਾ ਅਗਲਾ ਪਿਛਲਾ ਹਿਸਾਬ ਕਿਤਾਬ ਕਰਕੇ ਦੇ ਦਿੱਤਾ। ਹੁਣ ਮੈਨੂੰ ਹੁਕਮ ਹੋਇਆ ਵੀ ਲੋਕ ਸਭਾ 'ਚ ਕਹਿੰਦੇ ਵੀ ਬੀਬੀ ਹਰਸਿਮਰਤ ਆਉਣੀ ਹੈ, ਭਾਈ ਤੂੰ ਉੱਥੇ ਜਾ। ਮੈਂ ਪਾਰਟੀ ਦਾ ਹੁਕਮ ਮੰਨ ਕੇ ਉੱਥੇ ਚਲਿਆ ਗਿਆ। ਉੱਥੋਂ ਅਜੇ ਕੋਈ ਹੰਗਾਰਾ ਨਹੀਂ ਆ ਰਿਹਾ ਵੀ ਬੀਬੀ ਹਰਸਿਮਰਤ ਹੀ ਆਉਂਦੀ ਹੈ। ਕਦੇ ਕਹਿੰਦੇ ਕਿਤੇ ਜਾਊ, ਫਿਰੋਜ਼ਪੁਰ ਜਾਊ, ਕਦੇ ਕਹਿੰਦੇ ਆ ਵੀ ਮਜੀਠੀਆ ਸਾਹਿਬ ਜਿਹੜੀ ਤਿਆਰੀ ਕਰੀ ਜਾਂਦੇ ਆ ਖਡੂਰ ਸਾਹਿਬ, ਉੱਥੇ ਹੀ ਭੈਣ ਜੀ ਹੋਰੀ ਜਾਂਦੇ ਰਹਿਣਗੇ। ਇਹ ਤਾਂ ਰੱਬ ਜਾਣਦਾ। ਚਲੋ ਜਿਵੇਂ ਵੀ ਹੋਊਗਾ, ਜਿਹੜਾ ਵੀ ਆਊਗਾ, ਇਹ ਤੁਹਾਡੇ ਆਸਰੇ ਅਸੀਂ ਸਾਰੀ ਜਿਹੜੀ ਚੋਣ ਲੜ ਰਹੇ ਆ। ਪੰਜਾਬ ਦੀ ਗੱਲ ਹੈ, ਪੰਜਾਬ 'ਚ ਬਹੁਤ ਲੋਕ ਰਾਜ ਕਰਕੇ ਜਾਂਦੇ ਰਹੇ। ਪੰਜਾਬ ਨੂੰ ਆਪਣਾ ਕਹਿੰਦੇ ਸੀ ਵੀ ਅਸੀਂ ਪੰਜਾਬ ਨੂੰ ਬਚਾਉਣੇ, ਸ਼ਾਇਦ ਪੰਜਾਬ ਸਾਡੇ ਕਰਕੇ ਹੈ। ਔਰ ਜਦੋਂ ਲੋਕਾਂ ਨੂੰ ਉਹਨਾਂ ਦੀ ਅਸਲੀਅਤ ਪਤਾ ਲੱਗੀ, ਕਈ ਤਾਂ ਇਹੋ ਜਿਹੇ ਲੀਡਰ ਹੈ ਪੰਜਾਬ 'ਚ ਜਿਨ੍ਹਾਂ ਕੋਲੇ ਪੰਜਾਬ ਦੇ ਬਜਟ ਦੇ ਬਰਾਬਰ ਦਾ ਧਨ ਇਕੱਠਾ ਹੋਇਆ ਪਿਆ। ਉਹ ਹੋਇਆ ਕਿੱਥੋਂ? ਤੁਹਾਡੇ ਚੋਂ, ਪੰਜਾਬ ਚੋਂ, ਇੱਥੋਂ ਕਰ ਕਰਕੇ ਇਕੱਠਾ ਉਹ ਆਪਣੀ ਨਿੱਜੀ ਜਾਇਦਾਦ ਇਕੱਠੀ ਕਰੀ ਜਾਂਦੇ ਆ। ਗੱਲ ਕਰਦੇ ਆ ਕਿ ਅਸੀਂ ਇਸ ਪੰਜਾਬ ਲਈ ਕੀਤਾ ਕੀਤਾ ਤੁਸੀਂ ਕੀ? ਪੰਜਾਬ ਦੋ ਹਿੱਸਿਆਂ 'ਚ ਵੰਡਤਾ। 1966 'ਚ ਜਦੋਂ ਵੰਡ ਹੋਈ, ਤੁਹਾਨੂੰ ਅਜੇ ਤੱਕ ਰਾਜਧਾਨੀ ਨਹੀਂ ਮਿਲ ਸਕੀ। ਤੁਸੀਂ ਉਹਨੂੰ ਕਦੇ ਸੋਚਿਆ ਨਹੀਂ ਵੀ ਅਸੀਂ ਲੈ ਸਕਦੇ ਹਾਂ। ਪਾਣੀਆਂ ਦਾ ਰੌਲਾ ਉਵੇਂ ਤੋਂ ਤੁਰਿਆ ਜਾਂਦਾ, ਬੋਲੀਆਂ ਦਾ ਰੌਲਾ ਉਵੇਂ ਤੁਰਿਆ ਜਾਂਦਾ। ਕਦੇ ਕਿਸੇ ਉਹਨੇ ਜਦੋਂ ਰਾਜ ਭਾਗ ਬਣ ਜਾਂਦਾ ਕਦੇ ਗੱਲ ਨਹੀਂ ਕੀਤੀ। ਇੱਕ ਨਹਿਰ ਹੈ ਜਿਹੜੀ ਕਲੇਸ਼ ਦਾ ਜੜ ਹੈ, ਜਿਹੜੀ SYL ਦੇ ਨਾਂ ਤੇ ਚੱਲਦੀ ਹੈ, ਉਹ ਇਹਨਾਂ ਭੱਦਰ ਪੁਰਸ਼ਾਂ ਦੀ ਦੇਣ ਆ ਜਿਹੜੇ ਪਹਿਲਾਂ ਰਾਜ ਭਾਗ ਕਰਦੇ ਰਹੇ। ਹੁਣ ਦੋ ਨਹਿਰਾਂ ਕੱਢਣੀਆਂ bhagwant mann ਨੇ। bhagwant mann ਦੀ ਸਰਕਾਰ ਨੇ ਇੱਕ ਮਾਲਵਾ ਨਹਿਰ ਹੈ ਜਿਹੜੀ 1.75 ਲੱਖ ਏਕੜ ਨੂੰ ਸਿੰਜੂਗੀ, ਔਰ ਇੱਕ ਜਿਹੜੀ ਦੁਆਬਾ ਨਹਿਰ ਹੈ ਜਿਹੜੀ ਉਹ 80,000 ਏਕੜ ਨੂੰ ਸਿੰਜੂਗੀ। ਐਡੀ ਵੱਡੀ ਗੱਲ ਜਿਹੜੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਹੋ ਰਹੀ ਹੈ। ਕਿਸੇ ਨੇ ਕੱਸੀਆਂ ਸੂਏ ਛੋਟੇ ਮੋਟੇ ਜ਼ਰੂਰ ਬਣਾ ਦਿੱਤੇ ਹੋਣੇ ਆ, ਜਾਂ ਜਿਹੜੇ ਲੀਡਰ ਹੈ ਇਹਨਾਂ ਨੇ ਆਪਣੇ ਖੇਤਾਂ ਲਈ, ਆਪਣੇ ਰਿਸ਼ਤੇਦਾਰਾਂ ਲਈ ਵੱਡੇ ਮੋਘੇ ਜ਼ਰੂਰ ਕਰ ਦਿੱਤੇ ਹੋਣੇ ਆ, ਪਰ ਇਹਨਾਂ ਪੰਜਾਬ ਦੇ ਲੋਕਾਂ ਦਾ ਕਦੇ ਵੀ ਸਤਿਕਾਰਯੋਗ ਮੇਰੇ ਭੈਣ ਭਰਾਓ ਸੋਚਿਆ ਨਹੀਂ। ਅੱਜ ਅਸੀਂ ਪੰਜਾਬ ਬਚਾਉਣਾ ਹੈ, ਪੰਜਾਬ ਦੇ ਨਾਲ ਹਿੰਦੁਸਤਾਨ ਵੀ ਬਚਾਉਣਾ ਹੈ। ਇਹ ਲੋਕ ਜਿਹੜੇ ਪੰਜਾਬ ਦੇ ਰਾਖੇ ਸੀ, ਇਹਨਾਂ ਨੇ ਤਾਂ ਜਾਇਦਾਦਾਂ ਵੇਚੀਆਂ, ਇਹਨਾਂ ਨੇ ਤਾਂ ਬੱਸਾਂ ਦੇ ਅੱਡੇ ਗਹਿਣੇ ਧਰੇ, ਇਹਨਾਂ ਨੇ ਮਾਰਕਫੈਡ ਗਹਿਣੇ ਧਰਿਆ, ਇਹਨਾਂ ਨੇ ਮੰਡੀ ਬੋਰਡ ਗਹਿਣੇ ਧਰਿਆ।
ਔਰ ਸਰਦਾਰ ਭਗਵੰਤ ਸਿੰਘ ਮਾਨ ਹੈ, ਜਿਨ੍ਹਾਂ ਨੇ ਜਿਹੜਾ ਪ੍ਰਾਈਵੇਟ ਥਰਮਲ ਸੀ, ਜਿਹਨੂੰ ਇਹਨਾਂ ਦੀਆਂ ਜਿਹੜੇ ਇਹਨਾਂ ਨੇ ਸਮਝੌਤੇ ਕੀਤੇ ਸਨ, ਉਹਦੇ ਵਿੱਚ 1700 ਕਰੋੜ ਰੁਪਈਆ ਪਹਿਲਾਂ ਉਹਨੂੰ ਉਹੀ ਦੇ ਗਏ ਔਰ ਉਹ 1100 ਸਾਨੂੰ ਵੇਚ ਗਏ। ਜਦੋਂ ਅਸੀਂ ਆਖਿਆ ਅਸੀਂ ਨਹੀਂ ਤੁਹਾਨੂੰ ਕੁਝ ਦੇ ਸਕਦੇ, ਜਾਂ ਤਾਂ ਬਿਜਲੀ ਬਣਾ ਕੇ ਦਿਓ, ਉਹ ਆਂਹਦੇ ਬਿਜਲੀ ਸਾਡੇ ਕੋਲੋਂ ਬਣਦੀ ਨਹੀਂ, ਸਾਡੇ ਕੋਲੇ ਕੋਲਾ ਨਹੀਂ ਆ ਸਕਦਾ, ਸਾਡੇ ਕੋਲੇ ਸਾਰਾ ਜਿਹੜਾ ਉਹ 1100 ਕਰੋੜ ਦੇ ਵਿੱਚ ਸਾਡਾ ਥਰਮਲ ਜਿਹੜਾ ਪ੍ਰਾਈਵੇਟ ਕੰਪਨੀ ਦਾ ਸਾਡੀ ਸਰਕਾਰ ਨੇ ਖਰੀਦਿਆ, ਜਿਹਦੇ ਨਾਲ ਬਿਜਲੀ ਵਿੱਚ ਵੀ ਬਹੁਤ ਵੱਡਾ ਇਜ਼ਾਫਾ ਹੋਣਾ, ਜਿਹਦੇ ਨਾਲ ਕੀਮਤਾਂ ਵੀ ਠੀਕ ਹੋਣੀਆਂ। ਜਿਹੜੇ ਦੋ ਪ੍ਰਾਈਵੇਟ ਹੈ, ਮੈਂ ਤਾਂ ਉਹ ਵੀ ਕਹਿਣਾ ਕੋਈ ਇਹੋ ਜਿਹਾ ਨੇੜਾ ਤੇੜਾ ਕਾਨੂੰਨ ਦਾ ਬਣਾ ਕੇ ਉਹਨਾਂ ਦਾ ਵੀ ਗਲ ਘੁੱਟਿਆ ਜਾਵੇ, ਇੱਥੋਂ ਪਰੇ ਕੱਢੇ ਜਾਣ, ਤਾਂ ਪੰਜਾਬ ਦੇ ਲੋਕ ਸੁੱਖ ਦਾ ਸਾਹ ਲੈ ਲੈਣਗੇ।
देखिए, ये कोई राजनीतिक शक्ति दिखाने का समय नहीं है, ये तानाशाही के खिलाफ मैसेज देने का है। आज हम भगत सिंह के गांव में खड़े हैं, पैतृक गांव में। उन्होंने हमें आज़ादी लेके दी, वो आज़ादी भी आज खतरे में है, लोकतंत्र खतरे में है। और डॉक्टर भीमराव अंबेडकर, उन्होंने संविधान लिखा, वो संविधान भी आज खतरे में है। किसी को भी उठा के ये अंदर कर देते हैं, विपक्ष की आवाज़ को दबाया जा रहा है। अगर आपको मोदी लहर पर इतना ही विश्वास है, यकीन है, तो आप हर एक विपक्षी नेता को पकड़ के अंदर क्यों कर रहे हैं? जहाँ आप तमिलनाडु से शुरू हो जाइए, बाया केरला हो जाइए, बाया झारखंड हो जाइए, बंगाल हो जाए, दिल्ली में तो करते ही हैं। मुझे भी सुप्रीम कोर्ट जाना पड़ता है बात बात पे, गवर्नर काम नहीं करने देता है ना, पैसा रोक रखा है हमारा आरडीएफ का। तो मतलब अरविंद केजरीवाल को चुनाव के समय अंदर कर दिया, कारण कि डर है इनमें कि यही पार्टी है जो इनके लिए आने वाले दिनों में खतरा बन सकती है, क्योंकि यही पार्टी है जो सच्चाई की और पारदर्शिता की राजनीति करती है। तो इस डर की वजह से ये चीज़ें कर रहे हैं। और हमने 31 तारीख को सारे विपक्ष को इकट्ठा किया, इंडिया गठबंधन को। उसके बाद इनका डर और बढ़ गया कि जो ये ऊपर ऊपर से बोल रहे हैं 370 पार, 400 पार, ऐसे कुछ पार नहीं होता। अगर ऐसे मतलब काम करेंगे ना तो लोग इलेक्शन में तड़ी पार भी कर देते हैं। नहीं नहीं, मतलब इन्होंने किया क्या है अब तक? यहाँ से एमएलए खरीद लो, यहाँ से एमपी खरीद लो, ये सरकार तोड़ दो, वो सरकार तोड़ दो। अगर आपको इतना यकीन है, मैं फिर कहता हूँ, तो आप ईवीएम की बात करते हैं तो आप सबसे ज़्यादा तड़पते हो, नहीं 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 ठीक है। अगर आपको यकीन है तो आप कहो कि जिस मर्जी तरीके से इलेक्शन करवा लो, हमें यकीन है। तो इसका मतलब कहीं ना कहीं तो कुछ ना कुछ तो है ना। और पूरा विपक्ष जेल में, ईडी आती है, सीबीआई आती है, ईडी को तो एक हथियार की तरह इस्तेमाल कर रहे हैं। तो 10-10 घंटे ईडी पकड़ के घर पे बैठी रहती है, बाद में कहते हैं चलो चलो, आपको लेके जाते हैं।
सुप्रीम कोर्ट में जा रहे हैं, संजय सिंह जी की जमानत हुई है, सदा के लिए तो रख नहीं सकते, लेकिन पब्लिक का सब देख रही है। तो पहला जो चरण है चुनाव का वो आने वाला है। लोग मन बना चुके हैं कि इस धक्केशाही के खिलाफ वोट करेंगे और हम भी यही कह रहे हैं, बाहर निकलिए, डेमोक्रेसी को बचाने के लिए, संविधान को बचाने के लिए वोट करें और सेकुलर लोगों को वोट करें, नफरत फैलाने वालों को या धर्म का नाम इस्तेमाल करने वालों को वोट ना करें। कई लोग स्वार्थी हैं, छोटी लाइन देख के चले जाते हैं, या किसी चीज़ को डरा लेते हैं, किसी का लालच होता है, लेकिन फैसला तो पब्लिक ने करना है कि एक किसी मैं आज इधर हो गया, वो इधर हो गया, जनता इधर उधर थोड़ी होती है। बंदा हो सकता है उसके स्वार्थ हो, लालच हो, कोई ना कोई, लेकिन जनता जनार्दन है। 4 जून को जनता बता देगी। देखिए अभी क्योंकि मैं अभी जा रहा हूँ, अभी कल मेरा कुरुक्षेत्र है, फिर मेरा आसाम जाऊंगा, फिर मैं गुजरात जाऊंगा, दिल्ली जाऊंगा, उसके बाद मैं आपको बता सकता हूँ। पर इतना मुझे पता है कि 400 पार या 370 पार ये जुमले हैं और जुमलों पे यकीन नहीं किया जा सकता। तो अगर 400 पार है तो दूसरी पार्टियों के एमएलए एमपी तोड़ क्यों रहे हो? इधर से भी ले लो, इधर से भी ले लो। अगर आपको 400 पे यकीन है या 370 पे यकीन है तो आप दूसरी पार्टी को क्यों तोड़ रहे हो या विपक्षी नेताओं को अंदर क्यों कर रहे हो? इसका मतलब कोई ना कोई डर है। हाँ, इतना मुझे पता है कि मैं यही कहना चाहूँगा देशवासियों को आपके जरिए कि कौम को कबीलों में मत बांटिए, कौम को कबीलों में मत बांटिए, लंबे सफ़र को मीलों में मत बांटिए। एक बहता दरिया है मेरा भारत देश, इसको नदियों और झीलों में मत बांटिए।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਆਤਮਾ ਅੱਜ ਬਿਲਕੁਲ ਰੋ ਰਹੀ ਹੋਊਗੀ। ਮੈਂ ਤੁਹਾਡੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ bhagwant mann ਜੀ, ਪਰ ਤੁਸੀਂ bhagwant mann ਜੀ ਕਿਤੇ ਅੰਦਰ ਮਾੜਾ ਮੋਟਾ ਸਮਾਂ ਤੁਹਾਨੂੰ ਲੱਗਿਆ ਹੁੰਦਾ ਤੇ ਅੰਦਰ ਝਾਤੀ ਮਾਰ ਕੇ ਤਾਂ ਦੇਖਣੀ ਸੀ, ਸੋਚਣਾ ਤਾਂ ਸੀਗਾ ਵੀ ਕਿਉਂ ਆਤਮਾ ਬਲੂੰਦਰੀ ਪਈ ਹੈ ਸ਼ਹੀਦ ਆਜ਼ਮ ਦੀ। ਤੇ ਤੁਹਾਨੂੰ ਜਵਾਬ ਆਪਣੇ ਤੁਹਾਡੀ ਆਤਮਾ ਹੀ ਦੇ ਦਿੰਦੀ ਵੀ bhagwant mann ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਆਪਣੀ ਕੁਰਬਾਨੀ ਇਸ ਕਰਕੇ ਨਹੀਂ ਸੀ ਦਿੱਤੀ ਵੀ ਇਸ ਤਰ੍ਹਾਂ ਆ ਕੇ ਉਹਨਾਂ ਦੇ ਇਸ ਪਾਵਨ ਸਥਲ ਦੇ ਉੱਤੇ, ਸ਼ਹੀਦਾਂ ਦੇ ਸਮਾਰਕ ਦੇ ਉੱਤੇ ਆ ਕੇ ਆ ਪਖੰਡ ਕੀਤਾ ਜਾਵੇ। ਇੱਕ ਦਾਰੂ ਦੇ ਘੁਟਾਲੇ, ਇੱਕ ਭ੍ਰਿਸ਼ਟਾਚਾਰੀ ਵਾਸਤੇ ਆ ਕੇ ਤੁਸੀਂ ਉੱਥੇ ਉਹਦੀ ਪੈਰਵਾਈ ਕਰੋ, ਤੁਸੀਂ ਤੇ ਤੁਹਾਡੇ ਐਮਐਲਏ ਸਾਹਿਬ। ਤੇ ਇੰਨਾ ਹੀ ਨਹੀਂ bhagwant mann ਜੀ, ਮੇਰੀ ਇੱਕ ਬੇਨਤੀ ਹੈ, ਆਪਣੀਆਂ ਆਦਤਾਂ ਸੁਧਾਰੋ। ਟਲੇ ਤੁਸੀਂ ਅੱਜ ਵੀ ਨਹੀਂ, ਤੁਸੀਂ ਅੱਜ ਵੀ ਫੇਰ ਆਪਣੀ, ਅੱਜ ਨਹੀਂ ਆਪਣੀ ਨਹੀਂ ਤਾਂ ਕੇਜਰੀਵਾਲ ਸਾਹਿਬ ਦੀ ਫੋਟੋ ਅੱਜ ਵੀ ਉੱਥੇ ਲਾਈ ਬੈਠੇ ਹੋ। ਤੁਹਾਨੂੰ ਅਕਲ ਨਹੀਂ ਆਈ ਜਦੋਂ ਸਾਰੇ ਪੰਜਾਬ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਹਿੰਦੁਸਤਾਨ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਜਦੋਂ ਬਾਬਾ ਸਾਹਿਬ ਅੰਬੇਡਕਰ ਤੇ ਭਗਤ ਸਿੰਘ ਜੀ ਦੀ ਫੋਟੋ ਦੇ ਵਿਚਾਲੇ ਆਪਣੀ ਫੋਟੋ ਲਾ ਕੇ ਕੇਜਰੀਵਾਲ ਸਾਹਿਬ ਦੇ ਉਹਨਾਂ ਦੇ ਧਰਮ ਪਤਨੀ ਭਾਸ਼ਣ ਦੇ ਰਹੇ ਸੀਗੇ।
ਨਹੀਂ ਤੁਹਾਨੂੰ ਤੁਹਾਡੇ ਕੰਨਾਂ ਤੇ ਹੀ ਗੱਲ ਪਈ। ਤੁਸੀਂ ਤਾਂ ਸਾਰੇ ਦਿਨ ਸੋਸ਼ਲ ਮੀਡੀਆ ਦੇਖਦੇ ਹੋ, ਸਾਰੇ ਦਿਨ ਤੁਹਾਡਾ ਕੰਮ ਹੀ ਆਹ ਵੀਡੀਓ ਬਣਾਉਣ 'ਚ, ਸੈਲਫੀਆਂ 'ਚ ਲੱਗਿਆ ਰਹਿੰਦੇ ਹੋ। ਟਲੇ ਤੁਸੀਂ ਅੱਜ ਵੀ ਨਹੀਂ। ਆਹ ਤੁਹਾਡਾ ਧਰਨਾ ਤੇ ਤੁਹਾਡੇ ਐਮਐਲਏ ਸਾਹਿਬਾਨ ਦਾ ਧਰਨਾ ਚਾਹੀਦਾ ਸੀਗਾ ਤਰਨ ਤਾਰਨ ਦੇ ਅੰਦਰ। ਆਹ ਜਿਹੜਾ ਵਰਤ ਕਰਨ ਦਾ ਪਖੰਡ ਕਰ ਰਹੇ ਹੋ ਨਾ ਤੁਸੀਂ, ਆਹ ਉੱਥੇ ਜਾ ਕੇ ਉਸ ਪਰਿਵਾਰ ਤੋਂ ਮਾਫੀ ਮੰਗਣੀ ਚਾਹੀਦੀ ਸੀ। ਮਾਫੀ ਤਾਂ ਵੈਸੇ ਸਾਰੇ ਪੰਜਾਬ ਤੋਂ ਮੰਗਣੀ ਚਾਹੀਦੀ ਸੀ, ਖਾਸ ਕਰਕੇ ਸਾਡੀਆਂ ਧੀਆਂ, ਮਾਤਾਵਾਂ, ਭੈਣਾਂ ਤੋਂ। ਤੇ ਉਸ ਇੱਕ ਪਰਿਵਾਰ ਦੀ ਮਹਿਲਾ ਨੂੰ ਕੱਪੜੇ ਉਤਾਰ ਕੇ ਸੜਕਾਂ ਦੇ ਉੱਤੇ ਜ਼ਲੀਲ ਕਰਕੇ ਭਜਾਇਆ ਗਿਆ। bhagwant mann ਜੀ, ਪੁਲਿਸ ਤੁਹਾਡੀ ਸੁੱਤੀ ਪਈ ਸੀ, ਕਿਉਂਕਿ ਆਪਣੇ ਆਕਾਵਾਂ ਦੇ ਆਦੇਸ਼ ਇੰਤਜ਼ਾਰ ਕਰ ਰਹੀ ਸੀ ਵੀ ਕਦੋਂ ਆਦੇਸ਼ ਦੇਣਗੇ, ਤੁਸੀਂ ਆਰਡਰ ਦਿਓਗੇ ਤਾਂ ਪਰਚੇ ਦਰਜ ਕੀਤੇ ਜਾਣਗੇ। ਭਗਵੰਤ ਜੀ ਮਾਨ ਜੀ, ਮੇਰੀ ਬੇਨਤੀ ਹੈ, ਆਹ ਤੁਸੀਂ ਜੋ ਕੁਛ ਅੱਜ ਕੀਤਾ ਹੈ, ਆਹ ਇਕੱਲਾ ਇੱਕ ਡਰਾਮਾ ਤੇ ਪਖੰਡ ਨਹੀਂ ਉਸ ਧਰਤੀ ਦੇ ਉੱਤੇ। ਉਹਨਾਂ ਦਾ ਸ਼ਹੀਦਾਂ ਦਾ ਅਪਮਾਨ ਤਾਂ ਤੁਸੀਂ ਕੀਤਾ ਹੀ ਕੀਤਾ। ਮੈਂ ਸਮਝਦਾ ਅੱਜ ਤੁਸੀਂ ਪੰਜਾਬੀਆਂ ਦੇ ਛਾਤੀ ਦੇ ਉੱਤੇ ਭ੍ਰਿਸ਼ਟਾਚਾਰ ਦੀ ਮੂੰਗ ਦਲੀ ਹੈ ਤੇ ਪੰਜਾਬੀਆਂ ਨੇ ਭੁੱਲਣਾ ਨਹੀਂ, ਯਾਦ ਰੱਖਿਓ। ਇਹਦਾ ਸਬਕ ਥੋੜ੍ਹੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਤੁਹਾਨੂੰ ਲੋਕ ਸਿਖਾਣਗੇ।